ਬੋਪਾਰਾਏ ਨਜ਼ਦੀਕ ਹੋਏ ਇੱਕ ਭਿਆਨਕ ਸੜਕੀ ਹਾਦਸੇ 'ਚ ਦੋ ਨੌਜਵਾਨ ਹੋਏ ਬੁਰੀ ਤਰ੍ਹਾਂ ਨਾਲ ਜ਼ਖਮੀ। ਆਹਮੋ ਸਾਹਮਣੇ ਹੋਈ ਦੋ ਮੋਟਰਸਾਈਕਲਾਂ ਦੀ ਟੱਕਰ, ਜ਼ਖਮੀਆਂ ਨੂੰ ਇਲਾਜ ਲਈ ਭੇਜਿਆ ਗਿਆ ਹਸਪਤਾਲ। ਬੋਪਾਰਾਏ ਨਜ਼ਦੀਕ ਹੋਏ ਇੱਕ ਭਿਆਨਕ ਸੜਕੀ ਹਾਦਸੇ 'ਚ ਦੋ ਨੌਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਮੌਕੇ ਤੇ ਪੁੱਜੇ 112 ਦੇ ਇੰਚਾਰਜ ASI Jatinder Singh ਨੇ ਦੱਸਿਆ ਕਿ ਗੁਰਾਇਆ ਵੱਲ ਤੋਂ ਆ ਰਹੇ ਮੋਟਰਸਾਈਕਲ ਸਵਾਰ ਨੌਜਵਾਨ ਦੀ ਰੁੜਕਾ ਕਲਾਂ ਵੱਲ ਤੋਂ ਆ ਰਹੇ ਮੋਟਰਸਾਈਕਲ ਸਵਾਰ ਨੌਜਵਾਨ ਨਾਲ ਹੋਈ ਆਹਮੋ ਸਾਹਮਣੇ ਟੱਕਰ 'ਚ ਦੋਨੋਂ ਨੌਜਵਾਨ ਬੁਰੀ ਤਰ੍ਹਾਂ ਨਾਲ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਲੋਕਾਂ ਦੀ ਮਦਦ ਨਾਲ ਹਸਪਤਾਲ ਭੇਜਿਆ ਗਿਆ ਹੈ। ਖਬਰ ਲਿਖੇ ਜਾਣ ਤੱਕ ਜ਼ਖਮੀਆਂ ਦੇ ਨਾਮਾਂ ਦੀ ਪੁਸ਼ਟੀ ਨਹੀਂ ਹੋਈ ਸੀ। ਪੱਤਰਕਾਰ ਜਸਮਾਨ ਦੇ ਨਾਲ ਜਗਜੀਤ ਸਿੰਘ ਭੱਟੀ ਦੀ ਵਿਸ਼ੇਸ਼ ਰਿਪੋਰਟ।
ਭਾਜੀ।
ਹੋਇਆ ਨਾ ਆਪਣਾ ਪੁਲੀ ਤੇ।
ਹਾਂਜੀ।
ਦੋਨੇ ਪਾਰਟੀਆਂ ਜਿਹੜੀਆਂ ਹੈਗੀਆਂ, ਦੋਨੇ ਪਹੁੰਚਾ ਤੇ ਆ, ਹਸਪੀਟਲ ਪਹੁੰਚਾ ਤੇ ਦੋਨੇ ਬੰਦੇ। ਤੇ ਔਰ ਜਿਹੜੇ ਮੋਟਰਸਾਈਕਲ ਕਬਜ਼ੇ 'ਚ ਲੈ ਕੇ ਤੇ ਉਹ ਥਾਣੇ ਪਹੁੰਚਾ ਤੇ।
ਨਹੀਂ, ਇਹ ਜ਼ਖਮੀ ਕਿੰਨੇ ਹੋਏ?
ਤੇ ਬਾਕੀ ਅਗਲੇ ਹਾਲੇ ਐਡਰੈਸ ਪੂਰੇ ਪਤਾ ਨਹੀਂ ਲੱਗਿਆ ਉਹਨਾਂ ਦੇ। ਜ਼ਖਮੀ ਦੋਨੇ ਆ, ਸੱਟ ਕਾਫੀ ਉਹਨਾਂ ਦੇ।
ਕਾਹਤੇ ਸੀਗੇ ਇਹ?
ਤੇ ਮੋਟਰਸਾਈਕਲ ਆਪਸ ਵਿੱਚ ਵੱਜੇ ਆ, ਦੋਨੇ ਮੋਟਰਸਾਈਕਲ ਆਪਸ ਵਿੱਚ ਵੱਜੇ ਆ। ਬਾਕੀ ਦੇਖਦੇ, ਐਡਰੈਸ ਕੱਢਦੇ ਆ, ਵੀ ਤੋਂ ਆਹ ਕੰਮ ਕਰ ਲਈਏ, ਠੀਕ ਹੈ ਜੀ।
ਓਕੇ।